ਰੁਕ ਜਾ ਕਮਲੀਏ, ਡਾਬਰ ਆਮਲਾ ਤਾਂ ਕਦੇ ਮੈਂ ਨਹੀਂ ਲਾਇਆ। ਤੇਰੇ ਨਹੀਂ ਖੁਸ਼ਕੀ ਆਉਣ ਦਿੰਦਾ, ਟੈਨਸ਼ਨ ਨਾ ਲੈ ਤੂੰ। ਆਹਾ, ਹੁਣ ਲੱਗਦੀ ਹੈ ਨੀਰੂ ਬਾਜਵਾ।
ਓ ਬੱਲੇ ਵਕੀਲ, ਕਦੇ ਆਪਦੇ ਸਿੰਗਾਂ ਨੂੰ ਵੀ, ਉਹ ਮੇਰਾ ਮਤਲਬ ਆਪਦੇ ਸਿਰ ਨੂੰ ਵੀ ਤੇਲ ਲਾਇਆ ਈ? ਲੈ ਆਇਆ ਫਿਰ ਕਾਲਾ ਸੋਨਾ ਹੈ।
ਉਹ ਰਾਣੇ, ਕਰ ਤਾਂ ਲਿਆ ਕੰਮ ਸ਼ੁਰੂ ਮੈਂ, ਪਰ ਲਾਗੇ ਤਾਗੇ ਪਿੰਡਾਂ 'ਚ ਕਿਵੇਂ ਪਤਾ ਲੱਗੂ ਕਿ ਵਕੀਲ ਨੇ ਵਪਾਰ ਦਾ ਕੰਮ ਸ਼ੁਰੂ ਕਰ ਲਿਆ?
ਓ ਯਾਰ, ਅੱਗੇ ਤੇਰਾ ਕਿਹੜੇ ਕੰਮ 'ਚ ਸਾਥ ਨਹੀਂ ਦਿੱਤਾ ਮੈਂ? ਭਰਾ ਦੇ ਹੁੰਦਿਆਂ ਚਿੰਤਾ ਨਾ ਕਰ ਤੂੰ, ਬਸ ਇਹਨਾਂ ਦੀ ਬਿਊਟੀ ਤੇ ਫਿਟਨੈਸ ਤੇ ਧਿਆਨ ਦੇ, ਬਾਕੀ ਕੰਮ ਮੇਰਾ। ਆ ਬੈਠੀ ਤਾਈ। ਤਾਈ, ਤੈਨੂੰ ਪਤਾ ਜਿਹੜਾ ਆਪਣੇ ਪਿੰਡ ਵਾਲਾ ਵਕੀਲ ਹੈ ਨਾ, ਉਹਨੇ ਡੇਅਰੀ ਖੋਲੀ ਮੱਝਾਂ ਵਾਲੀ। ਮੈਂ ਨਾ ਤੈਨੂੰ ਇਹ ਗੱਲ ਦੱਸਤੀ ਆ, ਤੂੰ ਅੱਗੇ ਨਾ ਦੱਸੀ ਚੰਗਾ ਕਿਸੇ ਨੂੰ।
ਹੈ ਨੀ ਭੈਣ, ਆਪਣੇ ਪਿੰਡ ਵਾਲਾ ਜਿਹੜਾ ਵਕੀਲ ਆ ਨਾ, ਉਹਨੇ ਡੇਅਰੀ ਫਾਰਮ ਖੋਲਿਆ। ਤੇ ਭੈਣ, ਮੈਂ ਤੁਹਾਡੇ ਕੋਲੇ ਆਪਣੀਆਂ ਕਰਕੇ ਗੱਲ ਕਰ ਦਿੱਤੀ ਆ, ਤੇ ਤੁਸੀਂ ਕਿਤੇ ਗਾਂਹ ਨਾ ਜੇ ਗੱਲ ਕਰ ਦਿਓ।
ਫੌਜਣੇ, ਮੈਨੂੰ ਵੀ ਇੱਕ ਕੰਮ ਯਾਦ ਆ ਗਿਆ, ਮੈਂ ਚੱਲੀ ਆ।